ਰੇਡੀਏਸ਼ਨ ਵਾਕਈ ਬਹੁਤ ਗਲਤ ਕੰਮ ਹੈ।
ਵੈਸੇ ਕੰਮ ਅੱਧਾ ਘੰਟਾ ਹੋਣ ਲੱਗਣਾ ਮੈਨੂੰ ਲੱਗਦਾ, ਤਾਰਾਂ ਤੂਰਾਂ ਜੋੜਨ ਤੇ ਕੰਮ ਤਾਂ ਖਤਮ ਹੀ ਹੋ ਗਿਆ ਇਹਨਾਂ ਦਾ।
ਕੰਮ ਕਿੱਥੇ ਖਤਮ ਹੋ ਜਾਂਦਾ? ਤੇ ਤੁਸੀਂ ਚਿੰਤਾ ਨਾ ਕਰੋ, ਇਹ ਰਹਿਣ ਨਹੀਂ ਦਿੰਦੇ।
ਆਹੋ।
ਹੋਰ ਆ ਜਾਓ ਮੁੰਡਿਓ, ਬਹੁਤ ਆ ਗਿਆ।
ਵੈਸੇ ਕੰਮ ਅੱਧਾ ਘੰਟਾ ਹੋਣ ਲੱਗਣਾ ਮੈਨੂੰ ਲੱਗਦਾ, ਤਾਰਾਂ ਤੂਰਾਂ ਜੋੜਨ ਤੇ ਕੰਮ ਤਾਂ ਖਤਮ ਹੀ ਹੋ ਗਿਆ ਇਹਨਾਂ ਦਾ।
ਕੰਮ ਕਿੱਥੇ ਖਤਮ ਹੋ ਜਾਂਦਾ? ਤੇ ਤੁਸੀਂ ਚਿੰਤਾ ਨਾ ਕਰੋ, ਇਹ ਰਹਿਣ ਨਹੀਂ ਦਿੰਦੇ।
ਆਹੋ।
ਬਹੁਤ ਗਲਤ ਕੰਮ ਹੈ।
ਵੈਸੇ ਕੰਮ ਅੱਧਾ
ਚੋਰੀਆਂ ਕੀਤੀਆਂ ਹੁਣ ਰਾਤ ਨੂੰ ਆਏ ਡੇਢ ਵਜੇ।
ਚੋਰੀ ਹੋਈ ਆ, ਹੋਰ
ਚੋਰੀ ਵਾਲਾ ਕੰਮ ਹੈ, ਹੋਰ ਡਾਕੇ ਵਾਲਾ ਕੰਮ ਹੈ? ਰਾਤ ਨੂੰ ਡੇਢ ਵਜੇ ਬੁਲਾ ਕੇ ਫਿਰ ਚਾਰ ਵਜੇ ਕੰਮ ਕਰਾ ਕੇ।
ਕੱਲ ਨੂੰ ਕੋਈ
ਰਾਤ ਨੂੰ ਹੈ ਕੋਈ ਬੰਦੇ ਦਾ ਕੰਮ ਹੈ? ਜੇ ਜਾਇਜ਼ ਕੰਮ ਤਾਂ ਦਿਨ ਚ ਕਰਾਉਂਦੇ ਇਹ।
ਕੱਲ ਨੂੰ ਕੋਈ ਗੱਲਬਾਤ ਹੋਵੇ ਫਿਰ ਤੁਸੀਂ
ਵੈਸੇ ਕੰਮ
ਆਦੇ ਦੇ ਮੂਹਰੇ ਹੱਥ
ਨਾਲੇ ਚਾਰ ਜੀ ਦੁਬਾਰਾ ਨੇ, ਚਾਰ ਜੀ ਦੁਬਾਰਾ ਨੇ, ਤਿੰਨ ਮੰਜਾ ਪੰਜਾ ਪੈਂਟ ਕੱਲ ਵੀ ਚੁੱਕਾ ਆ ਜਾ, ਮੈਂ ਸਾਰਾ ਹੋ ਰਹੇਗਾ, ਨਾਲੇ ਗੁਆਂਢੀ ਮੰਨ ਗਏ। ਕੱਲ ਬਿਲਡਿੰਗ ਕਿੱਥੇ ਪਤਾ ਵੀ ਰਾਤ ਕੋਠੇ ਨਾਲ। ਉਹ ਕੋਈ ਨਕਸ਼ਾ ਪਾਸ ਨਹੀਂ ਹੈ ਇਹਦਾ ਕੋਠੀ ਦਾ, ਕੋਈ ਨਕਸ਼ਾ ਪਾਸ ਨਹੀਂ ਹੈ। ਬਿਲਡਿੰਗ ਨਜਾਇਜ਼ ਬਣੀ ਹੋਈ ਹੈ ਇਹ।
ਬਕਵਾਸ ਜਨਾਨੀ ਹੈ ਝੂਠੀ, ਜਿਹਦਾ ਕੋਈ ਹਿਸਾਬ ਨਹੀਂ। ਮੈਂ ਕਹਿ ਰਿਹਾ ਮੈਂ ਕਹਿ ਰਿਹਾ ਜਾਂ ਤੂੰ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਜਾਂ ਤੂੰ ਜਾ ਤੂੰ ਜਾ ਕੇ ਜਿੱਥੇ ਜਾ ਕੇ ਜਿੱਥੇ ਜਾ ਕੇ
आपको अपनी उम्र का लिहाज रखना चाहिए कि आपकी उम्र है कि लिहाज रखना चाहिए आपको। कि उम्रदार बंदे हो आप, मेरे पापा की उम्र के समान हो, समझ में आई ना? आपकी कभी मैंने बेइज्जती नाल नहीं करी, मैं इज्जत नाल बोल रही हूँ।
ਪਾਪਾ ਦੇ ਉਮਰ ਦੀ ਬਾਤ ਤਾਂ ਨਹੀਂ ਮੰਨੀ।
नहीं नहीं नहीं।
ਤਾਂ ਬਾਤ ਤਾਂ ਨਹੀਂ ਮੰਨੀ।
बकवास जनानी, बकवास जनानी, क्या कर दिया मैंने बकवास जनानी?
ਉਹ ਤੂੰ ਹੋਰ ਕੀ ਕਰੇਗੀ? ਹੋਰ ਇਸ ਤੋਂ
क्या करा मैंने? पहले बता, तुम्हारे लिए क्या कर दिया मैंने? यही गलती करी, तुम्हें बुलाया। अब मीडिया वाले बुला रहे हैं। मैंने यही गलती करी, अपने बच्चे की शादी में सबको बुलाया मैंने, अपने सबको
ਫਿਰ ਇੱਕ ਨਾਮ ਲੈਂਦੇ, ਫਿਰ ਇੱਕ ਨਾਮ ਲੈਂਦੇ, ਕਿਸੇ ਦਾ ਕੋਈ ਉਸ਼ਾ ਕੋਈ ਹੋਰ।
ਇੱਕ ਮਿੰਟ ਬਾ- ਬਾ- ਬਾਊ ਜੀ, ਇੱਕ ਮਿੰਟ।
ਬਾਊ ਜੀ, ਰੋਲ ਜੀ।
ਮੈਡਮ, ਕੀ ਨਾਮ ਹੈ ਜੀ?
सोनू बांसल जी।
ਅਹ ਮੈਡਮ, ਕੀ ਕਹੋਗੇ, ਇੱਥੇ ਇਲਾਕਾ ਨਿਵਾਸੀ ਇਕੱਠੇ ਹੋਏ ਹੋ?
सर, यहाँ पे जो टावर लग रहा है ना, ये सब बच्चों के लिए नुकसानदायक है। ਅਸੀਂ ਬੱਚੋਂ ਕੇ, ਬਜ਼ੁਰਗੋਂ ਕੇ ਲਈ ਵੀ ਨਾ ਤੇ ਬੁਢਾਪੇ ਲਈ। ਅਸੀਂ ਦੋ ਤਿੰਨ ਵਾਰੀ ਮਤਲਬ ਕਿ ਆਏ ਸੀ ਵੀ ਕੰਪਲੇਂਟ ਲਿਖਵਾ, ਈਵਨ ਕਿ ਮੈंने ਹੀ ਰੋਕਿਆ ਆਪਣੇ ਪੇਰੈਂਟਸ ਨੂੰ ਵੀ ਤੁਸੀਂ ਨਾ ਲਿਖਵਾਓ, ਕਿਉਂਕਿ ਚਲ ਕੋਈ ਨਾ, ਮਹੱਲੇ ਦੀ ਗੱਲ ਹੈ, ਵੀ ਤੁਸੀਂ ਅੰਦਰ ਜਾ ਕੇ ਸਮਝਾਇਆ ਹੈ, ਠੀਕ ਹੈ, ਪਰ ਨਹੀਂ ਸਮਝੇ। ਮੈਂ ਇਹਨਾਂ ਨੂੰ ਜਾ ਕੇ ਸਪੈਸ਼ਲ ਦੂਸਰੇ ਅੰਕਲ ਨੂੰ ਜਾ ਕੇ ਕਿਹਾ ਵੀ ਨਹੀਂ ਅੰਕਲ, ਰਿਪੋਰਟ ਨਹੀਂ ਲਿਖਵਾਉਣੀ, ਅੱਛਾ ਨਹੀਂ ਲੱਗਦਾ, ਮਹੱਲੇ ਵਿੱਚ ਬਣਾ ਕੇ ਰੱਖੋ। ਕਹਿੰਦੇ ਬੇਟੇ ਠੀਕ ਹੈ, ਪਰ ਨਹੀਂ, ਇਹਨਾਂ ਨੇ ਰਾਤ ਤੋਂ ਹੀ ਰਾਤ ਤੋਂ ਟਾਵਰ ਹੋਰ ਖੜਾ ਕਰ ਦਿੱਤਾ, ਜੋ ਕਿ ਸਾਰਿਆਂ ਲਈ ਨੁਕਸਾਨਦਾਇਕ ਹੈ।
ਮਹੱਲੇ ਵਾਲੇ ਵੱਲੋਂ ਵੀ ਰਿਕੁਐਸਟ ਕੀਤੀ ਗਈ ਹੈ, ਗੱਲਬਾਤ ਕੀਤੀ ਗਈ ਹੈ ਉਹਨਾਂ ਨਾਲ?
ਈਵਨ ਕਿ ਅਸੀਂ ਦੋਨੋਂ, ਮੰਮੀ ਤੇ ਮੈਂ ਦੋਨੋਂ ਅਸੀਂ ਗਏ, ਅੰਕਲ ਨੂੰ ਕਹਿ ਕੇ ਵੀ ਅੰਕਲ ਨਹੀਂ, ਕੱਲ ਨੂੰ ਰਿਪੋਰਟ ਨਹੀਂ ਲਿਖਵਾਣੀ, ਵੀ ਕਾਹਨੂੰ ਬਜ਼ੁਰਗੋ ਤੁਸੀਂ ਕਾਹਨੂੰ ਧੁੱਪੇ ਫਿਰੋਗੇ।
ਇਹ ਇਹ ਮੰਨੀ ਨਹੀਂ ਗਈ ਇਹਨਾਂ ਵੱਲੋਂ?
ਨਹੀਂ, ਇਹਨਾਂ ਵੱਲੋਂ ਮੰਨੀ ਨਹੀਂ ਗਈ।
ਕੰਮ ਕਰ ਰਹੇ।
ਚੋਰੀ ਕੰਮ ਕੀਤਾ ਗਿਆ ਤੇ ਨਾਲੇ ਵੈਸੇ ਵੀ ਜਦੋਂ ਇਹਨਾਂ ਨੂੰ ਕੋਈ ਜਾ ਕੇ ਪੁੱਛਦਾ ਤਾਂ ਚੁੱਪ ਚਪਿੱਤੇ ਐ ਖੜੇ ਰਹਿੰਦੇ, ਜਿਵੇਂ ਕੁਝ ਸੁਣਦੇ ਹੀ ਨਹੀਂ, ਵੀ ਅਨਸੁਣਾ ਹੀ ਕਰਦੇ।
ਹਾਂਜੀ। ਇਹ- ਇਹ ਮਹੱਲੇ ਵਾਲੇ ਕਹਿੰਦੇ ਵੀ ਵੀ ਕਹਿੰਦੇ ਅਸੀਂ ਬੰਦ ਕਰ ਦੇਣਾ ਵੀ ਸਾਨੂੰ ਪੰਜ ਲੱਖ ਰੁਪਏ ਦਿੱਤਾ, ਇਦਾਂ ਦੀ ਗੱਲ ਹੋਈ ਹੈ?
ਹਾਂਜੀ, ਇਹ ਆਈ ਆ ਉਧਰ ਰਿਪੋਰਟ, ਦੁਕਾਨਦਾਰ ਮੁੰਡੇ ਵਾਲਿਆਂ ਨੂੰ ਕਹਿ ਕੇ ਆਏ ਨੇ ਵੀ ਅਸੀਂ ਬੰਦ ਕਰ ਦਾਂਗੇ ਬਿਲਕੁਲ, ਨਹੀਂ ਅਸੀਂ ਕੰਮ ਬਿਲਕੁਲ ਬੰਦ ਕਰ ਦਾਂਗੇ, ਸਾਨੂੰ ਪੰਜ ਲੱਖ ਰੁਪਏ
ਹਾਂਜੀ। ਨਹੀਂ, ਮਹੱਲੇ ਵਾਲੇ ਪੰਜ ਲੱਖ ਕਰ ਦੇਣ ਜੀ ਹੁਣ।
ਬਲੈਕਮੇਲਿੰਗ।
ਉਹ ਨਹੀਂ ਪਤਾ ਜੀ, ਬਲੈਕ ਮਨੀ ਹੋਣੀ।
ਚਲੋ ਠੀਕ ਹੈ ਜੀ, ਠੀਕ ਹੈ।
ਕਈ ਕਹਿੰਦੇ ਕੋਈ ਗੱਲ ਨਹੀਂ, ਕਮਾ ਲੈਣ ਦੋ ਜੀ, ਹੈ ਕਿ ਵੀਹ ਪੱਚੀ ਲੱਖ ਰੁਪਏ ਨਾਲ ਦੇ ਜਿਹੜੇ ਕੋਈ ਹੋਣਗੇ ਹਨਾ, ਵੀਹ ਪੱਚੀ ਹਜ਼ਾਰ ਰੁਪਏ ਮਹੀਨਾ।
ਠੀਕ ਹੈ।
ਠੀਕ ਹੈ ਸਰ, ਤੁਸੀਂ ਮਹੱਲੇ ਦੇ ਵਿੱਚ ਇਕੱਠੇ ਹੋਏ ਇਲਾਕਾ ਨਿਵਾਸੀ, ਕੀ ਕਹਿਣਾ ਚਾਹੋਗੇ ਜੋ ਟਾਵਰ ਦੇ ਸੰਬੰਧ ਦੇ ਵਿੱਚ?
ਅਸੀਂ ਇਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਤੇ ਹੈ ਨਹੀਂ।
ਜੀ।
ਅਸੀਂ ਤਾਂ ਸਿਰਫ ਟਾਵਰ ਨੂੰ ਕਹਿੰਦੇ ਵੀ ਤੁਸੀਂ ਟਾਵਰ ਨਾ ਲਾਓ।
ਸਰ, ਕਿੰਨੇ ਕੁ ਲੋਕ ਨੇ ਮਹੱਲੇ ਦੇ, ਕਿੰਨੇ ਲੋਕ ਪ੍ਰਭਾਵਿਤ ਹੋ ਰਹੇ ਹਨ?
ਤਕਰੀਬਨ ਵੀਹ ਪੱਚੀ ਘਰ ਹੈ ਜੀ।
ਜੀ।
ਇਹ ਵੈਸੇ ਪ੍ਰਸ਼ਾਸਨ ਨੂੰ ਤੁਸੀਂ ਜੇ ਉੱਥੇ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿਓ ਤਾਂ ਮਤਲਬ ਡੀਸੀ ਸਾਹਿਬਾਨ ਨੂੰ ਤਾਂ ਉੱਥੋਂ ਵੀ ਉੱਥੋਂ ਵੀ ਇਹ ਇਹ ਡਾਇਰੈਕਸ਼ਨ ਹੈ ਕਿ ਮਹੱਲੇ 'ਚ ਨਹੀਂ ਲੱਗ ਸਕਦੇ।
ਦੇਖੋ, ਅੱਜ- ਅੱਜ- ਅੱਜ ਅੱਜ ਸੰਡੇ ਹੈ।
ਹਾਂਜੀ।
ਅੱਜ ਇਸ ਕਰਕੇ ਅਸੀਂ ਕੋਈ ਐਕਸ਼ਨ ਚੱਕਿਆ ਨਹੀਂ, ਅਸੀਂ ਸਵੇਰੇ ਇਹਦਾ ਸਟੈਪ ਚੱਕਾਂਗੇ।
ਤੁਸੀਂ ਕਹਿੰਦੇ ਕਿ ਰਾਤੋਂ ਰਾਤ ਲਗਾਤੇ।
ਬਿਲਕੁਲ।
ਮਤਲਬ ਇਹ ਇਹ ਗੜਬੜ ਹੋਈ ਹੈ।
ਬਿਲਕੁਲ।
ਤੇ ਉਦੋਂ ਕਿਸੇ ਨੂੰ ਪਤਾ ਨਹੀਂ ਲੱਗਿਆ?
ਰਾਤ ਨੂੰ ਹੁਣ ਡੇਢ ਵਜੇ ਸੁੱਤੇ ਪਏ ਹਾਂ, ਕਿਸੇ ਨੂੰ ਕੀ ਪਤਾ ਲੱਗਦਾ ਸੀ, ਬਾਰਿਸ਼ ਪੈ ਰਹੀ ਸੀ।
ਤੇ ਫਿਰ ਹੁਣ ਜੇ ਅਗਲੀ ਅਗਲੀ ਇਹ ਕਰ ਸਕਦੇ ਆ ਤਾਂ ਉਹ ਵੀ ਰਾਤੋਂ ਰਾਤ ਹੀ ਕਰ ਸਕਦੇ।
ਤਾਂ ਰਾਤੀ ਰਾਤੀ ਹੁਣ ਅਸੀਂ ਹੋਣ ਹੀ ਨਹੀਂ ਦਿਆਂਗੇ।
ਮੇਰਾ ਨਾਮ ਕਵਲ ਨੈਣ ਹੈ।
ਸਰ, ਕਿਹੜਾ ਇਲਾਕਾ ਹੈ ਜੀ?
ਤੇਜਬਾਗ ਕਲੋਨੀ।
ਸਰ, ਕੀ ਕਾਰਨ ਹੈ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਗੱਲ ਇਦਾਂ ਹੈ, ਸਾਡੇ ਘਰ ਦੇ ਨਾਲ ਕੋਈ ਨਜਾਇਜ਼ ਟਾਵਰ ਲੱਗ ਰਿਹਾ ਹੈ। ਸਾਡੇ ਮਹੱਲੇ ਛੋਟੇ ਛੋਟੇ ਬੱਚੇ ਨੇ, ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਇਤਰਾਜ਼ ਹੈ। ਅਸੀਂ ਕਈ ਵਾਰ ਇਹਨਾਂ ਨੂੰ ਬੇਨਤੀ ਵੀ ਕਰ ਚੁੱਕੇ ਹਾਂ ਵੀ ਇਹ ਟਾਵਰ ਨਹੀਂ ਲੱਗਣਾ ਚਾਹੀਦਾ। ਇਹ ਰਾਤ ਨੂੰ ਡੇਢ ਵਜੇ ਬੰਦੇ ਆਏ ਨੇ, ਸਵੇਰੇ ਚਾਰ ਵਜੇ ਗਏ ਨੇ ਤੇ ਟਾਵਰ ਖੜੇ ਕਰਕੇ ਗਏ ਨੇ ਹੋਰ ਵੀ। ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਅਸੀਂ ਰਿਕੁਐਸਟ ਕੀਤੀ ਸੀ, ਸਾਡੀ ਇਹਨਾਂ ਰਿਕੁਐਸਟ ਮਨਜ਼ੂਰ ਨਹੀਂ ਕੀਤੀ।
ਜਿਹੜੇ ਇਹ ਟਾਵਰ ਲਾ ਰਹੇ ਨੇ ਆਪਣੇ ਘਰ ਦੇ ਉੱਪਰ, ਇਹਨਾਂ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਕੋਈ, ਇਹਨਾਂ ਨੇ ਕੀ ਕਿਹਾ?
ਗੱਲਬਾਤ ਕੀਤੀ ਸੀ, ਅੱਜ ਵੀ ਗੱਲਬਾਤ ਕੀਤੀ ਸੀਗੀ। ਕਹਿੰਦੇ ਅਸੀਂ ਆਪਣੇ ਦਮ ਤੇ ਲਵਾਨੇ ਆ, ਤੁਸੀਂ ਕਹਿੰਦੇ ਰਖਵਾ ਕੇ ਦੇਖ ਲਓ, ਧਮਕੀ ਦੇ ਰਹੇ।
ਕਹਿੰਦੇ ਜੋ ਕਰਨਾ ਕਰ ਲਓ।
ਸਰ, ਕਿੰਨੇ ਕੁ ਇਲਾਕੇ ਦੇ ਵਿੱਚ ਕਿੰਨੇ ਕੁ ਲੋਕ ਨੇ ਜਿਹੜੇ ਇਸ ਦੇ ਨਾਲ ਪ- ਪਰੇਸ਼ਾਨ ਹੋ ਰਹੇ ਨੇ?
ਸਾਰਾ ਮਹੱਲਾ ਹੋ ਰਿਹਾ ਜੀ, ਵੀਹ ਪੱਚੀ ਘਰ ਨੇ ਜੀ।
ਜੀ।
ਸਾਰੇ ਪਰੇਸ਼ਾਨ ਹੋ ਰਹੇ ਨੇ।
ਕਿਸੇ ਸੰਬੰਧਿਤ ਵਿਭਾਗ ਨੂੰ ਰਿਟਰਨ ਦੇ ਵਿੱਚ ਕੰਪਲੇਂਟ ਵਗੈਰਾ ਦਿੱਤੀ ਹੈ ਤੁਸੀਂ?
ਅੱਜ ਅਸੀਂ ਥਾਣੇ ਗਏ ਸੀਗੇ।
ਜੀ।
ਉਹ ਕਹਿੰਦੇ ਤੁਹਾਨੂੰ ਅਸੀਂ ਘੰਟੇ ਤੱਕ ਬੁਲਾ ਰਹੇ ਹਾਂ।
ਜੀ।
ਫਿਰ ਮੁੜ ਕੇ ਫੋਨ ਆਏ, ਕਹਿੰਦੇ ਥੋੜੀ ਦੇਰ ਤੱਕ ਬੁਲਾਵਾਂਗੇ।
ਜੀ, ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਇਹ ਟਾਵਰ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇੱਥੇ ਕਾਫੀ ਬੰਦੇ ਪਹਿਲੇ ਬਿਮਾਰ ਨੇ, ਇਹਦੇ ਨਾਲ ਬਿਮਾਰੀਆਂ ਹੋਰ ਵਧਣਗੀਆਂ।
ਉਸਕੇ ਨਾਲ ਸਹਿਮਤੀ ਹੈ ਸਾਡੇ, ਦੇਖੋ।
ਮਹੱਲੇ ਨਾਲ ਸਹਿਮਤ।
ਹਾਂ, ਮੁਹੱਲੇ ਨਾਲ ਸਹਿਮਤ।
ਜੋ ਮਹੱਲਾ ਕਹੇਗਾ ਹੈ ਨਾ ਉਸ ਤਰ੍ਹਾਂ।
ਉਸੇ ਨਾਲ ਸਹਿਮਤ ਹੈ।
ਇਹ ਕਹਿੰਦੇ ਇਹ ਕਹਿੰਦੇ ਰਾਤ ਦੇ ਇੱਕ ਵਜੇ ਟਾਵਰ ਲਾਇਆ ਵੀ ਉੱਪਰ ਲਾਤਾ ਵੀ ਸਾਨੂੰ ਬਿਨਾਂ ਪੁੱਛੇ।
ਮੈਡਮ, ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਤੁਸੀਂ ਰਾਤ ਡੇਢ ਵਜੇ ਚੋਰੀ ਛੁਪੇ ਟਾਵਰ ਉੱਪਰ ਕੰਮ ਕਰਵਾਇਆ, ਇਹ ਜਾਇਜ਼ ਹੈ ਕਿ ਤੁਹਾਨੂੰ ਵੀ ਲੱਗ ਰਿਹਾ?
ਮਹੱਲੇ ਦੀ ਸਹਿਮਤੀ ਤੋਂ ਬਿਨਾਂ ਹੀ ਕਰਤਾ।
मोहल्ले वाले जब करन नहीं दे रहे काम और नहीं करन दे रहे।
ਇਹ ਹੁਣ ਤੁਸੀਂ ਅੱਗੋਂ ਸਹਿਮਤੀ ਪ੍ਰਗਟਾਓਗੇ, ਜੋ ਅੱਗੋਂ ਕਹਿਣਗੇ ਉਵੇਂ ਚੱਲੋਗੇ?
ठीक है, जैसा मोहल्ला चाहेगा ਅਸੀਂ ਉਸੇ ਨਾਲ सहमति है।
ਜੋ ਪੰਚਾਇਤ।
ਮੈਡਮ, ਮਹੱਲੇ ਵਾਲਿਆਂ ਦੇ ਇਹ ਵੀ ਕਹਿਣਾ ਕਿ ਉਹਨਾਂ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਰਿਕੁਐਸਟ ਕੀਤੀ ਗਈ ਹੈ, ਪਰ ਤੁਹਾਡੇ ਵੱਲੋਂ ਕੰਮ ਇਹ ਚਾਲੂ ਹੈ।
वो तो वो कंपनी वालों ने कहा था, कंपनी वालों ने कहा था इससे नाल ना कोई भी वो नहीं होता, इसका मतलब
क्या नहीं होता?
ਰੇਡੀਏਸ਼ਨ।
नुकसान है, हाँ, रेडिएशन नहीं होता इसके नाल, कोई भी कुछ भी रेडिएशन नहीं होता, कंपनी वालों ने कहा था सानू। जब सबसे पहले आए थे, जब मैंने उनको यही कहा था कि इसके ਨਾਲ ਕੈਂਸਰ ਹੁੰਦਾ ਕੈਂਸਰ ਹੁੰਦਾ ਹੈ।
ਮੈਡਮ, ਤਕਰੀਬਨ ਤੁਸੀਂ ਵੀ ਪੜ੍ਹੇ ਲਿਖੇ ਹੋ, ਸਾਰੇ ਪਾਸੇ ਰੇਡੀਏਸ਼ਨ ਹੁੰਦਾ ਹੈ, ਕੈਂਸਰ ਇਸ ਨਾਲ ਹੁੰਦਾ ਹੈ, ਤੁਹਾਨੂੰ ਇਸ ਚੀਜ਼ ਦਾ ਪਤਾ ਹੈ।
ਪਹਿਲਾਂ ਤੁਹਾਨੂੰ ਹੀ ਨੁਕਸਾਨ ਕਰੇਗਾ ਇਹ ਫੈਮਿਲੀ ਨੂੰ।
आपको भी नॉलेज होएगी, मुझसे ज़्यादा तो आपको नॉलेज होएगी, मुझसे ज़्यादा।